ਪਕੌੜੇ ਮੱਲਾ ਪਕੌੜੇ ਚੱਲ ਰਹੇ ਆ ਤੇ ਥੱਲੇ ਢਕੇ ਵੇ ਆ ਪਕੌੜੇ, ਤੱਤੇ ਕਰ ਕਰਕੇ ਤੇ ਛਕਾਈ ਜਾ ਰਹੇ ਆ। ਆਹ ਤੇ ਪਿਆ ਪਕੌੜਾ ਮਾਲ, ਆ ਸਾਰੇ ਪਕੌੜੇ ਸੰਗਤਾਂ ਨੇ ਛਕਣੇ ਆ। ਚੱਲ ਰਹੀ ਆ ਭੱਠੀ। ਉਹ ਬੋਰੀ ਨਾ ਹਲੇ ਦੇਖ ਕੇ ਖੋਲਿਓ ਹਿਸਾਬ ਨਾਲ ਚੰਗਾ, ਜਿਹੜੀ ਉਹ ਬੋਰੀ ਆ ਬੇਸਣ ਵਾਲੀ ਹਲੇ ਤੁਹਾਡੇ ਕੋਲੇ ਆ ਪਿਆ ਬਾਬਾ।
ਖੰਡ ਵਾਲੀ ਉਹ ਬੇਸਣ ਦੇਖ ਕੇ ਖੋਲਾਂਗੇ ਬਾਈ।
ਮੈਂ ਕਿਹਾ ਉਹ ਬੋਰੀ ਨਾ ਦੇਖ ਕੇ ਖੋਲਿਓ ਹਿਸਾਬ ਨਾਲ, ਜਦੋਂ ਦੇਖ ਜੇ ਹੁੰਦੇ ਹੋਏ ਮੁੜ ਕੇ ਨਾ ਮੁੜਵਾ ਵਾਲੇ ਮੱਚੀ ਪਏ ਰਹਿਣ।
ਨਹੀਂ ਇਹ ਕੋਈ ਨਹੀਂ, ਹਜੇ ਹਜੇ ਨਹੀਂ ਕੱਢਦੇ ਆਪਾਂ।
ਆਹੋ
ਜਦੋਂ ਆਧੀ ਜਿਹੜਾ ਕੰਮ ਥੋੜੇ ਰਹਿਣ ਦੋ ਟੋਕਰੇ, ਉਦੋਂ ਖੋਲਾਂਗੇ ਇਹਨੂੰ।
ਹਾਂ, ਉਦੋਂ ਬਣਾ ਲਿਓ। ਚਾਹ ਮੁੜ ਕੇ ਆਉਣਾ 11-12 ਵਜੇ ਫਿਰ ਰੋਟੀ ਕੋਈ ਖਾਂਦੀ ਆ ਸੰਗਤ।
ਹਾਂ ਹਾਂ, 8 ਵਜੇ ਕੋਈ ਨਹੀਂ।
ਆ ਸ਼ਾਵਾ ਕਰ। ਇੱਧਰ ਕੜਾਹੇ ਦੇ ਵਿੱਚ ਬਾਈ ਦਾਲ ਤੇ ਇੱਧਰ ਦਾਲ ਰਿੱਝੀ ਜਾਂਦੀ ਆ। ਇਹਦੇ 'ਚ ਚੱਲੂਗਾ ਪਨੀਰ, ਕੀ ਸ਼ਾਹੀ ਪਨੀਰ ਚੱਲਣਾ ਅੱਜ, ਸ਼ਾਹੀ ਪਨੀਰ। ਆਹ ਦਾਲ ਬਣ ਰਹੀ ਆ ਮਾਂਹ ਛੋਲਿਆਂ ਦੀ, ਉੱਥੇ ਬਣ ਰਹੀ ਆ ਚਾਹ। ਸਾਰੇ ਬੰਦੇ ਆਪੋ ਆਪਣੀ ਡਿਊਟੀ ਤੇ ਲੱਗੇ ਆ। ਕਿਵੇਂ ਆ ਮਿਸਤਰੀ? ਠੀਕ ਆ। ਇੱਧਰ ਬੰਦੇ ਪਕੌੜੇ ਵਰਤਾ ਰਹੇ ਆ, ਸੰਗਤ ਛਕ ਰਹੀ ਆ।
ਬਾਕੀ ਦੀ ਵੀਡੀਓ ਨਾ ਬਣਾ ਕੇ
ਹੈ?
ਹੋ ਇੱਥੇ ਮਹਾਰਾਜ, ਇੱਥੇ ਬੈਠਾ ਪਿੱਛੇ ਸਾਰਾ ਤੋਂ ਮੋਟਾ ਵੀ ਆ ਉਹ।
ਅੱਛਾ ਬਣਾਵਾ ਜੋ ਦੱਸੀ ਮੜਾ ਬੈਠਾ ਹੋਇਆ ਤਾਂ।
ਤੈਨੂੰ ਕਹਿੰਦਾ ਫੇਰ ਗਿਆਂਦਾ ਨਹੀਂ ਹੈਗਾ, ਚੇਅਰ ਤੇ ਬੈਠਾ ਨਾ ਹੋਵੇ।
ਸ੍ਰੀ ਗੁਰੂ ਰਾਜ ਅਵਚਲ ਅਟਲ, ਆਦ ਪੁਰਖ ਫਰਮਾਇਓ। ਗੁਣ ਗਾਵੈ ਰਵਿਦਾਸ ਭਗਤ, ਜੈ ਦੇਵ
ਬਾ ਮੰਨੀ ਤੇਰੇ ਨਾ ਤਾਂ ਗੇਜਾ ਆਇਆ ਹਰੇ ਹੈ ਨਾ।
ਨਾਮਾ ਭਗਤ ਕਬੀਰ ਸਦਾ ਗਾਵੈ ਸਮਲੋਚਨ। ਭਗਤ ਵੈਨ ਗੁਣ ਰਵੈ ਸਹਿਜ ਸਾਤ ਰੰਗ ਮਾਣੈ।
ਮੰਦਰਾ ਫਿਰ ਇੱਥੇ ਲਾ ਡਿਊਟੀ ਦੋਤੇ ਹੈ। ਠੀਕ ਆ, ਠੀਕ ਆ ਜੀ, ਤੂੰ ਵੀ ਨਾਲ ਹੀ ਫਿਕਰਾ। ਠੀਕ ਆ, ਠੀਕ ਆ, ਆਹੋ ਵਧੀਆ। ਪੂਰੀ ਚੜ੍ਹਦੀ ਕਲਾ ਦੇ ਨਾਲ ਚੱਲ ਰਿਹਾ ਕੰਮ। ਇਧਰ ਆਟਾ ਗੁੰਨਣ ਵਾਲੀ ਮਸ਼ੀਨ। ਇੱਥੇ ਬਾਈ ਸੰਗਤ ਪਏ ਬਿਸਤਰੇ। ਰਾਤ ਨੂੰ ਸਾਡੇ ਸਾਰੇ ਨੌਜਵਾਨ ਬੱਚੇ ਇੱਥੇ ਹੁੰਦੇ ਆ।
ਬ੍ਰਹਮੰਡ ਖੰਡ ਪੂਰਨ ਬ੍ਰਹਮਾ ਗੁਣ ਨਿਰਗੁਣ ਸਭ ਜਾਣਿਓ। ਜਪ ਕਰ ਸੋਰਠ ਨਾਨਕ ਗੁਰ ਸਹਿਜ ਜੋਗ ਜਨ ਮਾਣਿਓ। ਗੁਣ ਗਾਵੈ ਨਾਵ ਨਾਥ ਧੰਨ ਗੁਰ ਸਾਥ ਸਮਾਇਓ। ਮਾਤਾ ਗੁਣ ਰਵੈ ਨੀਨ ਟਕਰੈ ਕਹਾਇਓ।